ਭੁੱਲ ਕੇ ਵੀ ਰਾਤ ਨੂੰ ਦਹੀ ਬਿਲਕੁਲ ਵੀ ਨਾ ਖਾਇਓ, ਨਹੀਂ ਤਾਂ ਸਿਹਤ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਆ ਪੂਰੀ Update ਤੁਹਾਡੇ ਲਈ ਬੇਹੱਦ ਖਾਸ ਹੈ। ਜੇਕਰ ਤੁਸੀਂ ਵੀ ਰਾਤ ਦੇ ਵੇਲੇ ਦਹੀਂ ਖਾਂਦੇ ਹੋ ਤਾਂ ਇਸ ਦੇ ਬਚਾਅ ਦੇ ਲਈ ਇਸ ਦੇ ਵਿੱਚ ਕਿਹੜੀ ਚੀਜ਼ ਪਾਣੀ ਚਾਹੀਦੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਧਿਆਨ ਨਾਲ ਜ਼ਰੂਰ ਸੁਣਿਓ ਤੇ ਅੱਗੇ ਵੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤਾਂ ਦਹੀਂ ਭਾਰਤੀ ਭੋਜਨ ਦਾ ਇੱਕ ਅਹਿਮ ਹਿੱਸਾ ਹੈ, ਜਿਸ ਨੂੰ ਨਾ ਸਿਰਫ ਸਵਾਦ ਦੇ ਲਿਹਾਜ਼ ਦੇ ਨਾਲ ਸਗੋਂ ਸਿਹਤ ਦੇ ਲਿਹਾਜ਼ ਦੇ ਨਾਲ ਵੀ ਲਾਭਦਾਇਕ ਮੰਨਿਆ ਜਾਂਦਾ ਹੈ। ਪਰ ਕਈ ਵਾਰ ਦਹੀਂ ਨੂੰ ਰਾਤ ਦੇ ਵੇਲੇ ਖਾਣ ਦੇ ਨਾਲ ਸਮੱਸਿਆਵਾਂ ਹੋ ਸਕਦੀਆਂ ਨੇ। ਦਹੀਂ ਦੱਸਦੀ ਹੈ ਕਿ ਦਹੀਂ ਦੇ ਕਈ ਫਾਇਦੇ ਵੀ ਹੁੰਦੇ ਨੇ, ਗਰਮੀਆਂ ਦੇ ਵਿੱਚ ਠੰਡਕ ਪ੍ਰਦਾਨ ਕਰਨ ਤੋਂ ਲੈ ਕੇ ਪਾਚਨ ਕਿਰਿਆ ਨੂੰ ਬਿਹਤਰ ਬਣਾਉਣ ਤੱਕ। ਦਹੀਂ ਜੇਕਰ ਰਾਤ ਨੂੰ ਖਾਧਾ ਜਾਵੇ ਤਾਂ ਕੀ ਇਹ ਨੁਕਸਾਨ ਵੀ ਕਰ ਸਕਦਾ ਹੈ? ਤਾਂ ਇਸ ਦੇ ਉੱਤੇ ਕੁਝ ਡਾਕਟਰਾਂ ਦੇ ਵੱਲੋਂ ਕੀ ਕੁਝ ਦੱਸਿਆ ਗਿਆ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਡਾਕਟਰ ਰੁਪਾਲੀ ਜੈਨ ਦੱਸਦੀ ਹੈ ਕਿ ਰਾਤ ਨੂੰ ਦਹੀਂ ਖਾਣ ਦੇ ਨਾਲ ਤੁਹਾਡੀ ਸਿਹਤ ਨੂੰ ਹੌਲੀ-ਹੌਲੀ ਕਿਵੇਂ ਨੁਕਸਾਨ ਪਹੁੰਚ ਸਕਦਾ ਹੈ। ਦਹੀਂ ਨੂੰ ਪ੍ਰਾਚੀਨ ਸਮੇਂ ਤੋਂ ਹੀ ਇੱਕ ਸਿਹਤਮੰਦ ਭੋਜਨ ਮੰਨਿਆ ਜਾਂਦਾ ਰਿਹਾ ਹੈ। ਇਹ ਜੋ ਕਿ ਪ੍ਰੋਬਾਇਓਟਿਕ ਗੁਣਾਂ ਦੇ ਨਾਲ ਭਰਪੂਰ ਹੁੰਦਾ ਹੈ ਅਤੇ ਪਾਚਨ ਕਿਰਿਆ ਦੇ ਵਿੱਚ ਕਾਫੀ ਮਦਦ ਕਰਦਾ ਹੈ। ਪਰ ਹਰ ਚੀਜ਼ ਦੇ ਲਈ ਇੱਕ ਸਹੀ ਸਮਾਂ ਹੁੰਦਾ ਹੈ ਅਤੇ ਇਹ ਖਾਸ ਤੌਰ ਦੇ ਉੱਤੇ ਦਹੀਂ ਦੇ ਮਾਮਲੇ ਦੇ ਵਿੱਚ ਲਾਗੂ ਹੁੰਦਾ ਹੈ। ਹੁਣ ਗੱਲ ਕਰਦੇ ਹਾਂ ਪਾਚਨ ਪ੍ਰਣਾਲੀ ਦੇ ਉੱਤੇ ਦਹੀਂ ਕਿਵੇਂ ਅਸਰ ਪਾਉਂਦਾ ਹੈ। ਰਾਤ ਨੂੰ ਸਰੀਰ ਦੀ ਪਾਚਨ ਕਿਰਿਆ ਹੌਲੀ ਹੋ ਜਾਂਦੀ ਹੈ। ਅਜਿਹੀ ਸਥਿਤੀ ਦੇ ਵਿੱਚ ਦਹੀਂ ਵਰਗਾ ਭਾਰੀ ਅਤੇ ਠੰਡਾ ਭੋਜਨ ਪਾਚਨ ਕਿਰਿਆ ਦੇ ਵਿੱਚ ਰੁਕਾਵਟ ਪੈਦਾ ਕਰ ਸਕਦਾ ਹੈ। ਕਫ ਅਤੇ ਬਲਗਮ ਨੂੰ ਵੀ ਵਧਾਉਂਦਾ ਹੈ। ਆਯੁਰਵੇਦ ਦੇ ਅਨੁਸਾਰ ਰਾਤ ਨੂੰ ਦਹੀਂ ਦਾ ਸੇਵਨ ਕਫ ਦੋਸ਼ ਦਾ ਵਧਾਉਂਦਾ ਹੈ, ਜਿਸ ਦੇ ਕਾਰਨ ਗਲੇ ਦੇ ਵਿੱਚ ਖਰਾਸ਼, ਨੱਕ ਬੰਦ ਹੋਣਾ ਜਾਂ ਫਿਰ ਸਵੇਰੇ ਉੱਠਣ ਵੇਲੇ ਭਾਰੀਪਨ ਮਹਿਸੂਸ ਹੋਣਾ। ਫਿਰ ਆਉਂਦਾ ਜ਼ੁਕਾਮ ਅਤੇ ਖੰਘ ਦੀ ਸੰਭਾਵਨਾ। ਜੀ ਹਾਂ, ਇਸ ਦੇ ਠੰਡੇ ਸੁਭਾਅ ਦੇ ਕਾਰਨ ਰਾਤ ਨੂੰ ਦਹੀਂ ਖਾਣ ਦੇ ਨਾਲ ਜ਼ੁਕਾਮ, ਫਲੂ ਅਤੇ ਖੰਘ ਦੀ ਸੰਭਾਵਨਾ ਵੱਧ ਜਾਂਦੀ ਹੈ। ਖਾਸ ਕਰਕੇ ਬੱਚਿਆਂ ਅਤੇ ਕਮਜ਼ੋਰ ਇਮਿਊਨਿਟੀ ਵਾਲੇ ਲੋਕਾਂ ਦੇ ਲਈ ਦਹੀਂ ਰਾਤ ਨੂੰ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ। ਚਮੜੀ ਦੇ ਉੱਤੇ ਵੀ ਪ੍ਰਭਾਵ ਪੈਂਦਾ ਹੈ। ਕੁਝ ਲੋਕਾਂ ਨੇ ਰਾਤ ਨੂੰ ਦਹੀਂ ਖਾਣ ਤੋਂ ਬਾਅਦ ਚਮੜੀ ਦੀ ਐਲਰਜੀ, ਮੁਹਾਸੇ ਜਾਂ ਫਿਰ ਖੁਜਲੀ ਵਰਗੀਆਂ ਸਮੱਸਿਆਵਾਂ ਵੀ ਦੇਖੀਆਂ ਜਾ ਰਹੀਆਂ ਨੇ, ਜੋ ਕਿ ਅੰਦਰੂਨੀ ਸਵੈਲਿੰਗ ਦਾ ਸੰਕੇਤ ਹੋ ਸਕਦਾ ਹੈ। ਜੋੜਾਂ ਦੇ ਦਰਦ ਦੇ ਵਿੱਚ ਵੀ ਵਾਧਾ ਹੁੰਦਾ ਹੈ। ਜੀ ਹਾਂ, ਕੁਝ ਅਧਿਐਨਾਂ ਦੇ ਵਿੱਚ ਇਹ ਪਾਇਆ ਗਿਆ ਹੈਗਾ ਕਿ ਰਾਤ ਨੂੰ ਦਹੀਂ ਖਾਣ ਦੇ ਨਾਲ ਜੋੜਾਂ ਦੇ ਦਰਦ ਤੋਂ ਪੀੜਿਤ ਲੋਕਾਂ ਦਾ ਦਰਦ ਹੋਰ ਵੀ ਵੱਧ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਰੂਪਾਲੀ ਜੈਨ ਇਸ ਦੇ ਸੁਝਾਅ ਦੇ ਬਾਰੇ ਕੀ ਕੁਝ ਕਹਿੰਦੀ ਹੈ। ਜੇਕਰ ਤੁਹਾਨੂੰ ਰਾਤ ਨੂੰ ਦਹੀਂ ਖਾਣਾ ਦੀ ਆਦਤ ਹੈ ਤਾਂ ਇਸ ਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਮਿਲਾ ਕੇ ਖਾਓ। ਇਹ ਇਸ ਦੇ ਠੰਡੇ ਪ੍ਰਭਾਵ ਨੂੰ ਥੋੜ੍ਹਾ ਸੰਤੁਲਿਤ ਕਰਦਾ ਹੈ। ਦਹੀਂ ਸਿਹਤ ਲਈ ਬਹੁਤ ਫਾਇਦੇਮੰਦ ਹੈ, ਪਰ ਇਸ ਦਾ ਸੇਵਨ ਸਹੀ ਸਮੇਂ ਦੇ ਉੱਤੇ ਕਰਨਾ ਚਾਹੀਦਾ ਹੈ। ਰਾਤ ਨੂੰ ਦਹੀਂ ਖਾਣ ਦੇ ਨਾਲ ਹੋਣ ਵਾਲੇ ਨੁਕਸਾਨ ਨੂੰ ਨਜ਼ਰਅੰਦਾਜ਼ ਬਿਲਕੁਲ ਵੀ ਨਾ ਕਰੋ। ਬਿਹਤਰ ਸਿਹਤ ਲਈ ਆਪਣੀ ਖੁਰਾਕ ਦੇ ਵਿੱਚ ਸੰਤੁਲਿਤ ਬਣਾਈ ਰੱਖੋ ਅਤੇ ਮਾਹਿਰਾਂ ਦੀ ਸਲਾਹ ਦੀ ਪਾਲਣਾ ਵੀ ਤੁਸੀਂ ਕਰੋ। ਜੇਕਰ ਤੁਹਾਨੂੰ ਹੋਰ ਵੀ ਕੋਈ ਬਿਮਾਰੀਆਂ ਹੈ ਜਾਂ ਫਿਰ ਕੋਈ ਇਨਫੈਕਸ਼ਨ ਹੈ, ਐਲਰਜੀ ਹੈ, ਤਾਂ ਡਾਕਟਰ ਤੋਂ ਇੱਕ ਵਾਰ ਸਲਾਹ ਜ਼ਰੂਰ ਲੈ ਲਿਓ ਤੇ ਤੁਸੀਂ ਰਾਤ ਨੂੰ ਦਹੀਂ ਖਾਣਾ ਬਿਲਕੁਲ ਵੀ ਜੋ ਕਿ ਨਜ਼ਰਅੰਦਾਜ਼ ਕਰੋ ਇਸ ਨੂੰ, ਬਿਲਕੁਲ ਵੀ ਨਾ ਤੁਸੀਂ ਖਾਓ, ਕਿਉਂਕਿ ਇਹ ਨਿੱਕੀ ਨਿੱਕੀ ਛੋਟੀ ਛੋਟੀ ਸਮੱਸਿਆਵਾਂ ਤੁਹਾਨੂੰ ਆ ਸਕਦੀਆਂ ਨੇ ਜੋ ਕਿ ਤੁਹਾਡੀ ਰੋਜ਼ਾਨਾ ਜ਼ਿੰਦਗੀ ਦੇ ਉੱਤੇ ਵੀ ਪ੍ਰਭਾਵ ਪਾਉਂਦੀਆਂ ਨੇ। ਜੇਕਰ ਤੁਸੀਂ ਦਿਨ ਦੇ ਵੇਲੇ, ਸਵੇਰ ਦੇ ਵੇਲੇ ਦਹੀਂ ਖਾਂਦੇ ਹੋ ਤਾਂ ਬਹੁਤ ਵਧੀਆ, ਪਰ ਰਾਤ ਦੇ ਵੇਲੇ ਦਹੀਂ ਦਾ ਸੇਵਨ ਬਿਲਕੁਲ ਵੀ ਨਾ ਕਰੋ। ਜੇਕਰ ਖਾਂਦੇ ਵੀ ਹੋ, ਕਈ ਵਾਰ ਖਾਣਾ ਵੀ ਪੈ ਜਾਂਦਾ ਹੈ, ਤਾਂ ਉਸ ਦੇ ਵਿੱਚ ਹਲਕੀ ਕਾਲੀ ਮਿਰਚ ਜ਼ਰੂਰ ਪਾਓ।